ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ Padda Family Vlog and cooking ਵਿੱਚ। ਅੱਜ ਆਪਾਂ ਬਣਾਉਣ ਲੱਗੇ ਬਹੁਤ ਹੀ ਜ਼ਿਆਦਾ ਟੇਸਟੀ ਬੇਸਣ ਅਤੇ ਸੂਜੀ ਦੀਆਂ ਪਿੰਨੀਆਂ। ਤੁਸੀਂ ਵੀ ਦੀਵਾਲੀ ਦੇ ਤਿਉਹਾਰ ਤੇ ਇਸ ਤਰ੍ਹਾਂ ਦੀਆਂ ਪਿੰਨੀਆਂ ਘਰ ਵਿੱਚ ਬਣਾਇਓ, ਕਿਉਂਕਿ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਬਾਜ਼ਾਰਾਂ ਵਿੱਚ ਬਹੁਤ ਹੀ ਮਾੜਾ ਘਿਓ ਵਰਤਿਆ ਜਾਂਦਾ ਹੈ। ਆਪਾਂ ਇਸ ਨੂੰ ਬਣਾਵਾਂਗੇ ਘਰ ਵਿੱਚ ਬਹੁਤ ਹੀ ਆਸਾਨੀ ਨਾਲ ਤੇ ਬਹੁਤ ਹੀ ਘੱਟ ਸਮਾਨ ਵਿੱਚ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਬੇਸਣ ਦੀਆਂ ਪਿੰਨੀਆਂ ਬਣਾਉਣ ਵਾਸਤੇ ਜਿਹੜੇ ਸਮਾਨ ਦੀ ਜ਼ਰੂਰਤ ਹੈ, ਉਹ ਆਪਾਂ ਲਿਆ ਬੇਸਣ। ਬੇਸਣ ਦੀ ਵੱਡੀ ਕੌਲੀ, ਮੈਂ ਇਸ ਛੋਟੀ ਕੌਲੀ ਦੇ ਨਾਲ ਮਿਣ ਕੇ 1.25 ਕੌਲੀ ਬੇਸਣ ਇਸ ਵੱਡੀ ਕੌਲੀ ਵਿੱਚ ਪਾਤਾ। ਸਾਰਾ ਜਿੰਨੀਆਂ ਵੀ ਚੀਜ਼ਾਂ ਪਾਉਣੀਆਂ ਇਸੇ ਕੌਲੀ ਨਾਲ ਮਿਣ ਕੇ ਪਾਈਆਂ। ਤੇ ਇਹ ਸਵਾ ਕੌਲੀ ਆਪਾਂ ਬੇਸਣ ਲੈ ਲਿਆ ਤੇ ਇਸੇ ਕੌਲੀ ਦੇ ਨਾਲ ਮਿਣ ਕੇ ਮੈਂ ਇੱਧਰ ਇੱਕ ਕੌਲੀ ਖੰਡ ਲੈ ਲਈ ਹੈ। ਤੇ ਇਸੇ ਕੌਲੀ ਦੇ ਨਾਲ ਹੀ ਮੈਂ ਮਿਣ ਕੇ ਅੱਧਾ ਕੌਲੀ ਸੂਜੀ ਲੈ ਲਈ ਹੈ। ਤੇ ਇਸੇ ਦੇ ਨਾਲ ਹੀ ਮਿਣ ਕੇ ਆਪਾਂ ਹੁਣ ਘਿਓ ਲਵਾਂਗੇ। ਤੇ ਆਪਾਂ ਸਭ ਤੋਂ ਪਹਿਲਾਂ ਸੂਜੀ ਨੂੰ ਭੁੰਨਾਂਗੇ। ਤੇ ਚਲੋ ਫਿਰ ਆਪਾਂ ਗੈਸ ਦੇ ਉੱਪਰ ਰੱਖਦੇ ਹਾਂ ਕੜਾਈ। ਤੇ ਗੈਸ ਤੇ ਆਪਾਂ ਕੜਾਈ ਰੱਖ ਦਿੱਤੀ। ਜਿਸ ਕੌਲੀ ਨਾਲ ਆਪਾਂ ਵੇਸਣ ਲਿਆ ਸੀ ਮਿਣ ਕੇ, ਉਹੀ ਕੌਲੀ ਨਾਲ ਆਪਾਂ ਘਿਓ ਲੈ ਲਿਆ। ਇੱਕ ਕੌਲੀ ਤੋਂ ਥੋੜਾ ਜਿਹਾ ਘੱਟ ਆਪਾਂ ਘਿਓ ਲਿਆ। ਤਾਂ ਆਪਾਂ ਕੜਾਈ ਵਿੱਚ ਪਾਉਂਦੇ ਹਾਂ। ਤੁਸੀਂ ਇਕੱਲੇ ਵੇਸਣ ਦੀਆਂ ਵੀ ਬਣਾ ਸਕਦੇ ਹੋ, ਜੇਕਰ ਸੂਜੀ ਪਾਓਗੇ ਤੇ ਜ਼ਿਆਦੀਆਂ ਸਵਾਦ ਬਣਨਗੀਆਂ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਣੀ ਆ ਸੂਜੀ। ਹੁਣ ਆਪਾਂ ਸੂਜੀ ਨੂੰ ਲਗਾਤਾਰ ਹਿਲਾਉਂਦੇ ਹੋਏ 3-4 ਮਿੰਟ ਇਹਨੂੰ ਆਪਾਂ ਭੁੰਨ ਲੈਣਾ। ਗੈਸ ਦੀ ਫਲੇਮ ਘੱਟ ਰੱਖਣੀ ਹੈ। ਜੇਕਰ ਤੁਸੀਂ ਡਾਲਡੇ ਘਿਓ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਵੀ ਬਣਾ ਸਕਦੇ। ਜੇ ਤੁਸੀਂ ਅੱਧਾ ਕਟੋਰੀ ਜਿੱਦਾਂ ਘਿਓ ਲਿਆ, ਵਿੱਚ ਅੱਧਾ ਦੇਸੀ ਪਾ ਦਿਓ ਤੇ ਅੱਧਾ ਘਿਓ ਡਾਲਡਾ ਪਾ ਦਿਓ, ਇਦਾਂ ਵੀ ਬਣਾ ਸਕਦੇ। ਪਰ ਜਿਹੜੀ ਦੇਸੀ ਘਿਓ ਵਿੱਚ ਚੀਜ਼ ਬਣਦੀ ਹੈ, ਉਹ ਸਭ ਤੋਂ ਜ਼ਿਆਦਾ ਟੇਸਟੀ ਬਣਦੀ ਹੈ। ਸੂਜੀ ਨੂੰ ਭੁੰਨਦੇ ਹੋਏ ਲਗਾਤਾਰ ਆਪਾਂ ਨੂੰ 2-3 ਮਿੰਟ ਹੋ ਚੁੱਕੇ ਨੇ। ਇਦਾਂ ਹਿਲਾਉਂਦੇ ਹੋਏ ਆਪਾਂ ਸੂਜੀ ਨੂੰ ਭੁੰਨਿਆ ਤੇ ਗੈਸ ਦੀ ਫਲੇਮ ਆਪਾਂ ਘੱਟ ਰੱਖੀ ਹੈ। ਹੁਣ ਇਹਦੇ ਵਿੱਚ ਆਪਾਂ 1.25 ਕਟੋਰੀ ਵੇਸਣ ਪਾ ਦਿੰਨੇ ਆ। ਵੇਸਣ ਤੁਸੀਂ ਚੈੱਕ ਕਰਕੇ ਪਾਇਓ, ਛਾਣ ਕੇ ਪਾਇਓ। ਜੇ ਤੁਹਾਨੂੰ ਇਸ ਟਾਈਮ ਘਿਓ ਘੱਟ ਲੱਗਦਾ, ਤੁਸੀਂ ਥੋੜਾ ਜਿਹਾ ਘਿਓ ਪਾ ਸਕਦੇ ਹੋ, ਪਰ ਜਿੱਦਾਂ ਜਿੱਦਾਂ ਵੇਸਣ ਭੁੰਨਿਆ ਜਾਏਗਾ ਤੇ ਇਹਨੇ ਘਿਓ ਆਪਣੇ ਆਪ ਹੀ ਛੱਡਦਾ ਜਾਣਾ। ਤੇ ਜੇ ਘਿਓ ਜ਼ਿਆਦਾ ਹੋਏਗਾ, ਥੋੜਾ ਜਿਹਾ ਤੁਸੀਂ ਵੇਸਣ ਹੋਰ ਪਾ ਸਕਦੇ ਹੋ। ਬਸ ਇਹਨੂੰ ਹੁਣ ਆਪਾਂ ਲਗਾਤਾਰ ਹਿਲਾਉਂਦੇ ਹੋਏ ਵੇਸਣ ਨੂੰ ਭੁੰਨਣਾ, ਕਿਉਂਕਿ ਇਹਦਾ ਮੇਨ ਕੰਮ ਇਹੋ ਹੀ ਹੈ। ਜੇਕਰ ਆਪਾਂ ਵੇਸਣ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤੇ ਪਿੰਨੀ ਵਧੀਆ ਬਣੇਗੀ। ਜੇਕਰ ਵੇਸਣ ਹੀ ਕੱਚਾ ਰਹਿ ਗਿਆ ਤੇ ਤੁਹਾਡੀ ਸਾਰੀ ਮਿਹਨਤ ਜਿਹੜੀ ਹੋਏਗੀ ਬੇਕਾਰ ਜਾਏਗੀ। ਇਸ ਕਰਕੇ ਇਹਨੂੰ ਲਗਾਤਾਰ ਇੱਦਾਂ ਹੀ ਹਿਲਾਉਂਦੇ ਹੋਏ ਆਪਾਂ ਵੇਸਣ ਨੂੰ ਭੁੰਨਣਾ। ਤਕਰੀਬਨ 15 ਤੋਂ 20 ਮਿੰਟ ਲੱਗ ਸਕਦੇ ਨੇ। ਗੈਸ ਦੀ ਫਲੇਮ ਨਹੀਂ ਤੁਸੀਂ ਜ਼ਿਆਦਾ ਕਰਨੀ। ਇਹੋ ਹੀ ਅਸਲੀ ਮਿਹਨਤ ਇਹਦੀ।
ਹਜੇ ਸ਼ੁਰੂ ਸ਼ੁਰੂ ਤੋਂ ਤੁਹਾਨੂੰ ਇੱਦਾਂ ਲੱਗਣਾ ਜਿੱਦਾਂ ਬਹੁਤ ਔਖਾ ਆਪਾਂ ਵੇਸਣ ਭੁੰਨਦੇ ਪਏ ਹਾਂ, ਕਿਉਂਕਿ ਇਹਦੇ ਵਿੱਚ ਢੇਲੀਆਂ ਬੱਝੀਆਂ ਹੋਈਆਂ ਤੇ 2-4 ਮਿੰਟ ਬਾਅਦ ਹੀ ਇਹਨੇ ਥੋੜ੍ਹਾ ਜਿਹਾ ਪਤਲਾ ਹੋ ਜਾਣਾ। ਪਹਿਲਾਂ ਨਾਲੋਂ ਤੁਸੀਂ ਹੁਣ ਇਸ ਦਾ ਫਰਕ ਦੇਖੋ। ਹੁਣ ਦੇਖੋ ਕਿੱਦਾਂ ਥੋੜ੍ਹਾ ਥੋੜ੍ਹਾ ਲਿਕੁਇਡ ਜਿਹੀ ਹੁੰਦਾ ਜਾਂਦਾ। ਹੁਣ ਬਹੁਤ ਆਸਾਨੀ ਨਾਲ ਬੇਸਣ ਭੁੰਨਿਆ ਜਾ ਰਿਹਾ ਹੈ, ਕਿਉਂਕਿ ਪਹਿਲੇ 3-4 ਮਿੰਟ ਜਿਹੜਾ ਸਾਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਤੇ ਬਾਅਦ ਵਿੱਚ ਜਿੱਦਾਂ ਹੀ ਇਹ ਭੁੰਨਣਾ ਸ਼ੁਰੂ ਹੋ ਜਾਂਦਾ, ਥੋੜ੍ਹਾ ਥੋੜ੍ਹਾ ਇਹਦਾ ਘਿਓ ਬਾਹਰ ਆਉਣਾ ਸ਼ੁਰੂ ਹੋ ਜਾਂਦਾ, ਫਿਰ ਬਹੁਤ ਹੀ ਆਸਾਨੀ ਨਾਲ ਆਪਾਂ ਇਹਨੂੰ ਭੁੰਨ ਸਕਦੇ ਹਾਂ। ਮੈਨੂੰ ਲਗਾਤਾਰ ਇੱਦਾਂ ਹਿਲਾਉਂਦੇ ਹੋਏ 5 ਮਿੰਟ ਹੋ ਚੁੱਕੇ ਨੇ। ਤਕਰੀਬਨ ਇਹਨੂੰ 16 ਮਿੰਟ ਹੋ ਚੁੱਕੇ ਭੁੰਨਦਿਆਂ ਹੋਇਆਂ ਤੇ ਤੁਸੀਂ ਇਹਦਾ ਕਲਰ ਚੈੱਕ ਕਰ ਸਕਦੇ ਹੋ। ਆਪਣਾ ਜਿਹੜਾ ਬੇਸਣ ਹੈ ਚੰਗੀ ਤਰ੍ਹਾਂ ਭੁੰਨਿਆ ਗਿਆ, ਕਿਉਂਕਿ ਇਹ ਕਾਫੀ ਬਰਾਊਨ ਹੋ ਚੁੱਕਿਆ ਤੇ ਆਪਾਂ ਇਹਨੂੰ ਘੱਟ ਫਲੇਮ ਤੇ ਹੀ ਪਕਾਇਆ ਸੀ। ਤੇ ਹੁਣ ਆਪਾਂ ਗੈਸ ਨੂੰ ਕਰਦੇ ਹਾਂ ਬੰਦ। ਤੇ ਹੁਣ ਆਪਾਂ ਜਿਸ ਕਟੋਰੀ ਨਾਲ ਆਪਾਂ ਵੇਸਣ ਲਿਆ ਸੀ ਮਾਪ ਕੇ, ਉਸੇ ਕਟੋਰੀ ਦੇ ਨਾਲ ਆਪਾਂ ਅੱਧੀ ਕੌਲੀ ਇਹਦੇ ਵਿੱਚ ਦੁੱਧ ਪਾ ਦਿੰਦੇ ਹਾਂ, ਕਿਉਂਕਿ ਦੁੱਧ ਪਾਉਣ ਦੇ ਨਾਲ ਜਿਹੜੀ ਆਪਣੀ ਸੂਜੀ ਹੋਏਗੀ ਉਹ ਵੀ ਚੰਗੀ ਤਰ੍ਹਾਂ ਫੁੱਲ ਜਾਏਗੀ। ਇੱਦਾਂ ਇਹਨੂੰ ਆਪਾਂ ਹਿਲਾਉਂਦੇ ਰਹਿਣਾ, ਸਾਈਡਾਂ ਤੋਂ ਵੀ ਲਾ ਲਈਏ ਇਹਨੂੰ ਚੰਗੀ ਤਰ੍ਹਾਂ। ਤੇ ਹੁਣ ਤੁਸੀਂ ਇਸ ਟਾਈਮ ਇਹਦੇ ਵਿੱਚ ਪੀਸੀ ਹੋਈ ਖੰਡ ਪਾ ਸਕਦੇ ਹੋ, ਬੂਰਾ ਖੰਡ ਪਾ ਸਕਦੇ ਹੋ। ਤੇ ਆਪਾਂ ਜਦੋਂ ਦੁੱਧ ਪਾਇਆ ਸੀ, ਗੈਸ ਆਪਾਂ ਬੰਦ ਕਰ ਦਿੱਤਾ ਸੀ ਤੇ ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨੂੰ ਮਿਕਸ ਕਰ ਦਿੱਤਾ। ਤੇ ਹੁਣ ਆਪਾਂ ਇਹਨੂੰ ਕਿਸੇ ਹੋਰ ਭਾਂਡੇ ਵਿੱਚ ਕੱਢ ਲੈਂਦੇ ਹਾਂ ਜਾਂ ਇਹਦੇ ਵਿੱਚ ਹੀ ਆਪਾਂ ਹਿਲਾਉਂਦੇ ਰਵਾਂਗੇ, ਕਿਉਂਕਿ ਇਹਨੂੰ ਆਪਾਂ ਠੰਡਾ ਕਰਨਾ ਹੈ। ਹੁਣ ਅੱਧਾ ਘੰਟਾ ਲੱਗੂਗਾ ਠੰਡਾ ਹੋਣ ਤੇ, ਤੇ ਫਿਰ ਆਪਾਂ ਇਹਦੇ ਮਤਲਬ ਕਿ 15-20 ਮਿੰਟ ਲੱਗ ਜਾਣਗੇ ਤੇ ਫਿਰ ਆਪਾਂ ਚਾਸ਼ਨੀ ਬਣਾਵਾਂਗੇ। ਆਪਣਾ ਜਿਹੜਾ ਵੇਸਣ ਉਹ ਤੇ ਠੰਡਾ ਹੋ ਗਿਆ, ਆਪਾਂ ਹੁਣ ਚਾਸ਼ਨੀ ਬਣਾਉਂਦੇ ਹਾਂ। ਜਿਸ ਕੌਲੀ ਨਾਲ ਆਪਾਂ ਵੇਸਣ ਮਿਣਿਆ ਸੀ, ਉਸੇ ਕੌਲੀ ਨਾਲ ਮਿਣ ਕੇ ਆਪਾਂ ਇੱਕ ਕੌਲੀ ਖੰਡ ਪਾਤੀ ਹੈ ਤੇ ਉਸੇ ਕੌਲੀ ਦਾ ਆਪਾਂ ਅੱਧਾ ਹਿੱਸਾ ਪਾਣੀ ਪਾ ਦਿੰਦੇ ਹਾਂ। ਹੁਣ ਇਹਦੀ ਆਪਾਂ ਚਾਸ਼ਨੀ ਬਣਾਉਂਦੇ ਹਾਂ। ਗੈਸ ਨੂੰ ਕਰਦੇ ਆਪਾਂ ਔਨ। ਹੁਣ ਆਪਾਂ ਲਗਾਤਾਰ ਹਿਲਾਉਂਦੇ ਹੋਏ ਆਪਾਂ ਇੱਕ ਤਾਰ ਦੀ ਚਾਸ਼ਨੀ ਆਪਾਂ ਨੂੰ ਚਾਹੀਦੀ ਹੈ। ਆਪਾਂ ਇਹ ਚਾਸ਼ਨੀ ਦੇ ਵਿੱਚ ਹੀ ਨਾ ਛੋਟੀ ਇਲਾਇਚੀ ਦਰਦਰੀ ਕੁੱਟ ਕੇ ਪਾ ਦਿੰਨੇ ਹਾਂ। ਚਾਰ ਇਲਾਇਚੀਆਂ ਲਈਆਂ ਸੀ, ਉਹ ਮੈਂ ਚਾਸ਼ਨੀ ਦੇ ਵਿੱਚ ਹੀ ਪਾਤੀਆਂ।
ਹਾਂਜੀ, ਹੁਣ ਆਪਾਂ ਚਾਸ਼ਨੀ ਜਿਹੜੀ ਚੈੱਕ ਕਰਦੇ ਹਾਂ, ਕਿਉਂਕਿ ਆਪਾਂ ਨੂੰ ਜਿਹੜੀ ਚਾਸ਼ਨੀ ਚਾਹੀਦੀ, ਸਿਰਫ ਇੱਕ ਤਾਰ ਵਾਲੀ ਹੀ ਚਾਸ਼ਨੀ ਚਾਹੀਦੀ ਹੈ। ਦੇਖੋ, ਇਹਦੀ ਮਤਲਬ ਇੱਕ ਤਾਰ ਬਣਦੀ ਪਈ ਹੈ। ਬਸ ਇਸ ਤਰੀਕੇ ਦੀ ਸਾਨੂੰ ਚਾਸ਼ਨੀ ਚਾਹੀਦੀ, ਕਿਉਂਕਿ ਜੇ ਜ਼ਿਆਦਾ ਹੋ ਗਈ ਤੇ ਫਿਰ ਇਹ ਹਾਰਡ ਬਣਨਗੀਆਂ ਪਿੰਨੀਆਂ। ਤੇ ਹੁਣ ਆਪਾਂ ਇਹ ਜਿਹੜੀ ਚਾਸ਼ਨੀ ਹੈ ਤੇ ਆਪਾਂ ਵੇਸਣ ਦੇ ਵਿੱਚ ਪਾਉਂਦੇ ਹਾਂ। ਚਾਸ਼ਨੀ ਆਪਾਂ ਪਾ ਦਿੰਦੇ ਵੇਸਣ ਦੇ ਵਿੱਚ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ ਚਾਸ਼ਨੀ ਨੂੰ। ਬਾਕੀ ਇਸ ਟਾਈਮ ਤੁਸੀਂ ਇਹਦੇ ਵਿੱਚ ਜਿਹੜੇ ਵੀ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾ ਦੇਣ ਲੱਗੇ ਜੀ ਨਾਰੀਅਲ ਦਾ ਬੁਰਾਦਾ, 2 ਚਮਚ ਪਾਤਾ ਮੈਂ। ਥੋੜੇ ਜਿਹੇ ਕੱਟੇ ਹੋਏ ਬਦਾਮ ਪਾ ਦਿੰਨੇ ਆ। ਬਸ ਜੋ ਵੀ ਤੁਹਾਡੇ ਕੋਲ ਡਰਾਈ ਫਰੂਟ ਹੈਗਾ, ਤੁਸੀਂ ਪਾ ਸਕਦੇ ਹੋ ਆਪਣੀ ਮਰਜ਼ੀ ਦੇ ਅਨੁਸਾਰ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਆ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਇਹਨਾਂ ਨੂੰ। ਗੈਸ ਨੂੰ ਆਪਾਂ ਬੰਦ ਕਰ ਦਿੱਤਾ ਹੈ। ਆਪਾਂ ਚੰਗੀ ਤਰ੍ਹਾਂ ਜੋ ਆਪਾਂ ਪਾਈ ਸੀ ਬਦਾਮ, ਚਾਸ਼ਨੀ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਜਦੋਂ ਠੰਡਾ ਹੋ ਗਿਆ ਤੇ ਉਦੋਂ ਆਪਾਂ ਇਹਦੀਆਂ ਪਿੰਨੀਆਂ ਵੱਟ ਲਵਾਂਗੇ। ਹਾਂਜੀ, ਆਪਣਾ ਜਿਹੜਾ ਵੇਸਣ ਹੈ ਚੰਗੀ ਤਰ੍ਹਾਂ ਠੰਡਾ ਹੋ ਗਿਆ। ਇਹਦੀਆਂ ਹੁਣ ਆਪਾਂ ਪਿੰਨੀਆਂ ਵਲ ਲੈਂਦੇ ਹਾਂ। ਪਿੰਨੀਆਂ ਵਲਣ ਵਾਸਤੇ ਤੁਸੀਂ ਜਿੱਡੀਆਂ ਮਰਜ਼ੀ ਛੋਟੀਆਂ ਵੱਡੀਆਂ ਆਪਣੇ ਹਿਸਾਬ ਨਾਲ ਤੁਸੀਂ ਵਲ ਸਕਦੇ ਹੋ। ਇਹਨੂੰ ਆਪਾਂ ਪਿੰਨੀ ਦੀ ਸ਼ੇਪ ਦੇ ਦਿੰਦੇ ਹਾਂ। ਬਸ ਇਸ ਤਰ੍ਹਾਂ ਆਪਾਂ ਪਿੰਨੀਆਂ ਦੀ ਸ਼ੇਪ ਦੇਈ ਜਾਣੀ ਤੇ ਇਹਨਾਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ। ਆਪਾਂ ਇਸ ਪਲੇਟ ਦੇ ਵਿੱਚ ਇੱਕ ਇੱਕ ਕਰਕੇ ਰੱਖਦੇ ਜਾਂਦੇ ਹਾਂ। ਬਾਕੀ ਤੁਸੀਂ ਇਹਨੂੰ ਜਿਸ ਤਰ੍ਹਾਂ ਮਰਜ਼ੀ ਬਣਾ ਸਕਦੇ, ਲੱਡੂਆਂ ਦੀ ਤਰ੍ਹਾਂ ਵੀ ਬਣਾ ਸਕਦੇ ਆ, ਪਰ ਪਿੰਨੀਆਂ ਦੀ ਸ਼ੇਪ ਜ਼ਿਆਦਾ ਸੋਹਣੀ ਲੱਗਦੀ ਹੈ। ਇਦਾਂ ਆਪਾਂ ਇੱਕ ਇੱਕ ਕਰਕੇ ਸਾਰੀਆਂ ਵਲ ਲਵਾਂਗੇ। ਪਿੰਨੀਆਂ ਆਪਾਂ ਵਲ ਲਈਆਂ, ਹੁਣ ਇਹਨਾਂ ਦੇ ਉੱਪਰ ਇੱਕ ਇੱਕ ਆਪਾਂ ਬਦਾਮ ਲਗਾ ਦਿੰਦੇ ਹਾਂ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਇਸ ਦੀਵਾਲੀ ਤੁਸੀਂ ਵੀ ਇਸ ਤਰ੍ਹਾਂ ਦੀਆਂ ਪਿੰਨੀਆਂ ਘਰ ਵਿੱਚ ਬਣਾਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਡੀਆਂ ਪਿੰਨੀਆਂ ਕਿਸ ਤਰ੍ਹਾਂ ਦੀਆਂ ਲੱਗੀਆਂ। ਅੱਜ ਦੀ recipe ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਵੀ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਆਪਣੀਆਂ ਪਿੰਨੀਆਂ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।